ਜਿਹੜਾ ਇੱਥੇ ਮੁੰਡਿਆਂ ਵੱਲੋਂ ਨਸ਼ਾ ਕੀਤਾ ਜਾਂਦਾ, ਇੰਜੈਕਸ਼ਨ ਲਾਏ ਜਾਂਦੇ ਆ।
ਜਿਹੜੀ ਭਾਈ
ਆ ਫੜੀਓ।
ਮੈਨੂੰ ਅਭਿਸ਼ੇਕ ਭਾਈ ਨੇ ਮੈਸੇਜ ਦੇ ਹੀ ਦਿੱਤਾ ਸੀ ਤੁਹਾਡਾ। ਕੁਛ ਵੀ ਨਹੀਂ, ਮੈਂ ਤਾਂ ਤਮਾਕੂ ਲਾਣ ਡਿਆ,
ਇਹ ਬਈ
ਤਮਾਕੂ ਲਾਣ ਦੇ ਬਾਊ ਜੀ।
ਇੱਥੇ ਚਿੱਟਾ ਕੌਣ ਲਾਉਂਦਾ ਬੈਠੇ?
ਚਿੱਟੇ ਵਾਲੇ ਬੰਦੇ ਦਾ
ਚਲੋ ਕੋਈ ਵੀ ਨਹੀਂ ਲਾਉਂਦਾ ਭਾਈ।
ਭਾਈ ਆਂਦੇ ਆ ਬੰਦੇ ਦੁਪਹਿਰੇ,
ਭਾਜੀ ਆਂਦੇ ਆ ਪਰ
ਆਂਦੇ ਆ ਇੱਥੇ
ਦੁਪਹਿਰੇ ਆਂਦੇ ਆ ਭਾਜੀ ਇੱਥੇ, ਘੱਟੋ ਘੱਟ ਗਰੁੱਪ ਬਣ ਕੇ ਆਂਦਾ,
ਡੇਢ ਦੋ ਵਜੇ।
ਆ ਜਾ ਮੇਰਾ ਭਰਾ,
ਗਰੁੱਪ ਆਂਦਾ ਡੇਢ ਦੋ ਵਜੇ।
ਆ ਜਾ, ਆ ਜਾ ਸਾਹਮਣੇ ਆ ਇੱਧਰ ਆ ਜਾ, ਆ ਜਾ, ਆ ਜਾ।
ਮੈਨੂੰ ਕਿਉਂ ਲੈ ਰਹੇ ਆ? ਮੈਨੂੰ ਤਾਂ ਅਭਿਸ਼ੇਕ ਭਾਈ ਨੇ ਕਿਹਾ ਹੀ ਤੁਹਾਨੂੰ ਮੈਂ ਭੂਸ਼ਣ ਦਾ ਭਰਾ ਵਾਂ ਭਾਜੀ।
ਇੰਜੈਕਸ਼ਨ ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਇੱਥੇ ਪਏ ਹੋਏ ਆ।
ਹੁਣ ਹੀ ਰੱਖੇ ਗਏ।
ਉਹ ਭਈਆ ਲੋਕ ਹੁੱਕਾ ਜਿਹਾ ਵੀ ਬਣਾ ਕੇ ਭਾਈ ਸੱਟਿਆ ਪਿਆ ਇਹਨਾਂ ਨੇ ਫਿਰ।
ਆਹ ਦੇਖੋ ਹੁੱਕਾ ਬਣਾ ਕੇ ਵੀ ਪੀਂਦੇ ਆ ਭਾਜੀ।
ਸੋ ਇਹ ਤਸਵੀਰਾਂ ਆ ਜਲੰਧਰ ਸ਼ਹਿਰ ਦੀਆਂ, ਦੇਖ ਸਕਦੇ ਹੋ ਕਿਸ ਤਰ੍ਹਾਂ ਬੋਤਲ ਨੂੰ ਵੀ ਹੁੱਕਾ ਬਣਾਇਆ ਪਿਆ ਇਹਨਾਂ ਨੇ।
ਹੂੰ
ਅਰੇ ਨੰਬਰ ਹੀ ਦੋ ਆਪਣਾ, ਤੁਹਾਨੂੰ ਉਦੋਂ ਹੀ ਦੱਸ ਲਾਂਗੇ।
ਹੋਰ ਕੀ, ਹੋਰ ਦੇਖ ਲਓ ਕੋਈ ਲਾਗੇ ਛਾਗੇ ਭਾਈ।
ਹੈਂ, ਉਹ ਵੀ ਭਾਈ ਨੇ ਮੈਨੂੰ ਕਿਹਾ ਸੀਗਾ
ਜਿਹੜੇ ਚਿੱਟਾ ਲਾਉਂਦੇ ਕੌਣ ਕੌਣ ਆ ਇੱਥੇ?
ਉਹ ਯਾ ਫੋਟੋ ਉੱਧਰ ਰੱਖ ਸਾਈਡ ਤੇ, ਉਹਦੇ ਕੰਧ ਤੇ ਰੱਖ ਦੇ।
ਬਾਹਰ ਹੀ ਆਉਂਦੇ ਆ, ਹੈਂ ਬਾਹਰ ਹੀ ਆਉਂਦੇ ਆ।
ਬਾਹਰ ਦੇ ਕਿਹੜੇ ਮੁੰਡੇ?
ਮੰਨ
ਪੈਰਾਂ ਥੱਲੇ
ਬਾਹਰ ਲਈਏ ਭਾਜੀ, ਇੱਧਰਲੇ ਨਹੀਂ ਆਉਂਦਾ ਕੋਈ ਵੀ।
ਤੁਹਾਨੂੰ ਬਾਹਰ ਨਹੀਂ ਆ ਇੱਥੇ, ਇੱਥੇ ਭੰਗ ਭੁੰਗ ਪੀਣ ਵਾਲੇ ਜ਼ਰੂਰ ਆਉਂਦੇ ਆ, ਉੱਦਾਂ ਬਾਹਰ ਲਈ ਆ।
ਇੱਥੇ ਤਾਂ ਭੰਗ ਭੁੰਗ ਪੀਂਦੇ ਆ ਬਹਿ ਕੇ ਮੁੰਡੇ ਬਸ।
ਆਹ ਲਿਫਾਫਾ ਕਿਹਦਾ ਵੇ?
ਪਤਾ ਨਹੀਂ ਭਾਈ ਕਿੰਨਾ ਦੇ ਪਏ, ਬਥੇਰੇ ਉੱਥੇ ਪਏ
ਇਹਨਾਂ ਦੇ ਪਏ ਭਾਜੀ ਕੱਪੜੇ ਕੁੱਪੜੇ
ਕੱਪੜੇ ਕੁਪੜੇ ਆ ਇਹਦੇ ਵਿੱਚ,
ਪਿਆ ਦਾ।
ਪਏ ਆ।
ਦੇਖਿਆ ਸੀ ਅਸੀਂ ਖੋਲ ਕੇ।
ਦੇ ਨੰਬਰ ਦੇ ਦਿਓ, ਤੁਹਾਨੂੰ ਬੁਲਾ ਲਾਂਗੇ ਭਾਜੀ ਉਸ ਵੇਲੇ ਉੱਥੇ। ਮੈਨੂੰ ਉਹਦੇ ਅਭਿਸ਼ੇਕ ਭਾਈ ਨੇ ਕਿਹਾ ਸੀਗਾ ਸੋਨੀ ਵਾਲੇ ਨੇ, ਕਹਿੰਦਾ ਭਾਈ ਨੂੰ ਸੱਦਣਾ ਵਾ। ਮੈਂ ਕੋਈ ਨਹੀਂ ਕੋਈ ਨਹੀਂ, ਚੱਲ ਕਹਿ ਦਾਂਗੇ ਭਾਈ ਨੂੰ।
ਇਹ ਸਰਿੰਜਾਂ ਇਦਾਂ ਕਿੱਦਾਂ ਆ ਗਈਆਂ ਮੇਰੇ ਵੀਰ ਇੱਥੇ ਫਿਰ?
ਭਾਈ ਇਹ ਗੱਲ ਕੁਛ ਨਹੀਂ, ਸਾਡੇ ਇੱਕ ਬੰਦੇ ਨੇ ਨਾ ਭਾਈ ਸਫਾਈ ਕੀਤੀ ਇੱਥੇ ਜੀ ਭੰਗਣਾ, ਤੁਹਾਨੂੰ ਸਹੀ ਗੱਲ ਦੱਸਾਂ, ਅੱਧੀਆਂ ਤਾਂ ਭਾਈ ਇੱਧਰ ਉੱਧਰ ਹੀ ਕਰਤੀਆਂ ਵਾ। ਉਹ ਦੇਖੋ ਸਫਾਈ ਜੋ ਕੀਤੀ ਨਾ, ਬਹੁਤ ਖਲਾਰਾ ਸੀਗਾ ਭਾਈ ਇੱਥੇ।
ਨਹੀਂ, ਆਪਾਂ ਇੱਥੇ ਆ ਕੇ ਕਾਹਤੋਂ ਬਹਿੰਦੇ ਆ? ਜੇ ਆਪਾਂ ਸਿਗਰਟਾਂ ਹੀ ਇਕੱਲੀਆਂ ਪੀਣੀਆਂ, ਉਹ ਤਾਂ ਬਾਹਰ ਵੀ ਪੀ ਸਕਦੇ
ਭਾਈ ਅਸੀਂ ਤਾਂ ਕੰਮ ਤੇ ਚੱਲੇ ਸਾਰੇ।
ਆਹੋ ਭਾਈ ਇਹ ਤਾਂ ਹੈ।
ਆ ਮੇਰਾ ਭਰਾ। ਜੇ ਆਪਾਂ ਸਿਗਰਟਾਂ ਪੀਣੀਆਂ, ਆਪਾਂ ਬਾਹਰ ਵੀ ਪੀ ਸਕਦੇ ਆ।
ਉਹ ਭਾਈ ਧੁੱਪ, ਭਾਈ ਧੁੱਪ ਸੀ, ਆਪਾਂ ਤਾਂ ਕਰਕੇ ਸ਼ਾਮੇ ਆ ਕੇ ਬੈਠੇ ਇੱਥੇ, ਤਾਂ ਕਰਕੇ ਬੈਠੇ।
ਹਾਂਜੀ ਇਹ ਤਾਂ ਹੈ। ਪੁਲ ਥੱਲੇ ਭਾਈ ਨਾਲੇ।
ਯਾਰ ਤੂੰ ਮੈਨੂੰ ਨਿਆਣਾ ਸਮਝਿਆ?
ਨਹੀਂ ਨਹੀਂ ਭਾਈ, ਮੈਂ ਦਵਾਈ ਖਾਣਾ ਭਾਈ।
ਨਹੀਂ ਨਹੀਂ ਭਾਈ, ਤੁਹਾਨੂੰ ਤੁਹਾਨੂੰ ਤੁਹਾਡੇ ਤੋਂ ਕਿਹੜਾ ਲੁਕੇ ਹੋਇਆ ਯਾਰ ਕੋਈ, ਤੁਹਾਡੇ ਕੋਲ ਤੁਹਾਡੇ
ਆਪਾਂ ਆਪਾਂ ਲੋਕਾਂ ਨੇ ਆਪਾਂ ਜਿਹੜੀ ਗੱਲ ਸਹੀ ਆ ਸਹੀ ਆ, ਆਪਾਂ ਨਹੀਂ ਚਿੱਟਾ ਪੀਂਦਾ।
ਨਹੀਂ ਨਹੀਂ, ਮੈਂ ਤੇਰੀ ਸਾਰੀ ਗੱਲ ਮੰਨ ਗਿਆ। ਮੈਂ ਸਿਰਫ ਇੰਨੀ ਗੱਲ ਕਹਿ ਰਿਹਾ ਵਾ, ਭੰਗ ਮਲਦੇ ਨਾ ਹਨਾ।
ਹਾਂਜੀ ਭਾਈ,
ਆਪਾਂ ਆਹ ਜਗ੍ਹਾ ਤੇ ਆ ਕੇ ਮੰਨਣ ਦੇ ਜਿੱਥੇ ਲੋਕੀ ਚਿੱਟਾ ਵੀ ਲਾਉਂਦੇ ਆ, ਹੁੱਕਾ ਬਣਿਆ ਪਿਆ, ਸਰਿੰਜਾਂ ਸਾਰੀਆਂ ਪਈਆਂ ਹੋਈਆਂ।
ਭਾਈ ਆਹ ਦੇਖੋ ਕੰਮ ਤੇ ਚੱਲੇ, ਡੱਬਾ ਕੋਲ ਆ, ਇੱਧਰੋਂ ਹੀ ਨਿਕਲ
ਕੰਮ ਤੇ ਚੱਲਿਆ ਦੇਖੋ ਰੋਟੀ ਲਾਣ।
ਤੇ ਆਪਾਂ ਕੰਮ ਤੇ ਹੀ ਆਪਾਂ ਕਿਹੜੇ ਚੱਕਰਾਂ 'ਚ ਪਏ ਹੋਏ ਆ?
ਜਾਣਾ।
ਹਾਂਜੀ ਹਾਂਜੀ ਭਾਈ, ਇਹ ਤਾਂ ਹੈ ਭਾਈ।
ਜੀ ਭਾਈ ਗਏ ਭਾਈ, ਮੰਨਦਾ ਤੁਹਾਡੀ ਗੱਲ ਮੈਂ।
ਆਪਾਂ ਕਿਹੜੇ ਚੱਕਰਾਂ 'ਚ ਪਏ ਹੋਏ? ਹੁਣ ਮੰਨ ਲਾ ਇੱਥੇ ਕੋਈ ਸਾਲਾ ਟੀਕਾ ਲਾ ਕੇ ਡਿੱਗ ਜਾਵੇ, ਇੱਥੋਂ ਚੱਕਣਾ ਕਿੰਨੇ ਆ?
ਆਹੋ ਸਾਡੇ ਜਿੰਮੇ ਪੈਣਾ।
ਆਹੋ ਭਾਈ ਇਹ ਤਾਂ ਹੈ ਜੀ।
ਹਾਂਜੀ ਇਹ ਤਾਂ ਹੈ ਭਾਈ,
ਠੀਕ ਆ ਕਿ ਨਹੀਂ? ਭੰਗਾਂ ਜਿੰਨੀਆਂ ਹੋ ਗਈਆਂ ਹੋਈਆਂ, ਭੈਣ ਚ ਕੋਈ ਜ਼ਹਿਰੀਲਾ ਸੱਪ ਆ ਕੇ ਡੱਸ ਗਿਆ, ਫੇਰ ਸਿਆਪਾ ਤੁਹਾਡੇ ਗੱਲ।
ਸਹੀ ਗੱਲ ਹੈ ਭਾਈ।
ਤੁਹਾਨੂੰ ਤਾਂ ਭਾਈ ਬੁਲਾ ਲਾਂਗੇ, ਤੁਸੀਂ ਹੁਕਮ ਕਰੋ, ਜੇ ਤੁਹਾਨੂੰ ਦੱਸੀ ਫੋਨ ਕਰੀਏ ਆ ਜਾਓਗੇ।
ਸੋ ਆਹ ਤਸਵੀਰਾਂ ਆ, ਇੰਜੈਕਸ਼ਨ ਤੁਸੀਂ ਦੇਖ ਸਕਦੇ ਹੋ ਜਿਹੜੇ ਐਡਨੋਕ ਦੇ ਜਿਹੜੇ ਇਹਨਾਂ ਵੱਲੋਂ ਲਾਏ ਜਾਂਦੇ ਆ, ਹਰੇ ਪਤਾ ਨਹੀਂ ਕਿਹੜੇ ਆ ਜਿਹੜੇ ਨਸ਼ੇ ਵਾਲੇ। ਆਹ ਸ਼ੀਸ਼ੀਆਂ ਤੁਸੀਂ ਦੇਖ ਸਕਦੇ ਹੋ ਜਿਹੜੀ ਖਿਲਰੀਆਂ ਪਈਆਂ। ਆ ਕਾਹਦੀ ਸ਼ੀਸ਼ੀ ਆ ਪਤਾ?
ਨਹੀਂ ਭਾਈ ਪਤਾ ਨਹੀਂ, ਦੇਖੋ।
ਉਹਨਾਂ ਨੂੰ ਪਤਾ ਆਪਾਂ ਨੂੰ ਤਾਂ ਭਾਈ ਚਿੱਟੇ ਬਾਰੇ ਪੁੱਛ ਲਓ।
ਦੇ ਤਮਾਕੂ, ਤਮਾਕੂ ਦੇ।
ਤੂੰ ਤੁਹਾਨੂੰ ਦਿੱਤਾ ਨਹੀਂ।
ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ। ਲਗਾਤਾਰ ਤੁਹਾਨੂੰ ਦੱਸ ਦਈਏ ਕਿ ਆ ਰੇਲਵੇ ਟਰੈਕ ਬਿਲਕੁਲ ਜਾ ਰਿਹਾ। ਪਹਿਲੇ ਆਸੇ-ਪਾਸੇ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜਾ ਝਾੜੀਆਂ ਝੂੜੀਆਂ ਤੇ ਸਾਰੀਆਂ ਉੱਗੀਆਂ ਹੋਈਆਂ।
ਚੱਲ ਜਾਣ, ਬਾਹਰ ਹੀ ਚੱਲ ਜਾਣ।
ਚੱਲੇ ਭਾਈ।
ਸੋ ਸਾਈਕਲ ਦੇਖ ਸਕਦੇ ਹੋ ਕਿੱਦਾਂ ਇੱਧਰ ਡਿੱਗੀ ਹੋਈ ਹੈ ਕਿਸੇ ਦੀ। ਸੋ ਇਹ ਤਸਵੀਰਾਂ ਨੇ, ਤੁਹਾਨੂੰ ਦੱਸ ਦਈਏ ਕਿ ਇਹ ਮਕਸੂਦਾ ਦਾ ਜਿਹੜਾ ਪੁਲ ਹੈ, ਜਿਹੜਾ ਇਧਰੋਂ ਅੰਮ੍ਰਿਤਸਰ ਬਾਈਪਾਸ ਜਾਂਦਾ ਹੈ ਤੇ ਅੰਮ੍ਰਿਤਸਰ ਬਾਈਪਾਸ ਜਿਹੜਾ ਮਕਸੂਦਾ ਜਾਣ ਨੂੰ ਜਾਂਦਾ ਹੈ, ਬਿਲਕੁਲ ਰੇਲਵੇ ਟਰੈਕ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ। ਬਿਲਕੁਲ ਰੇਲਵੇ ਟਰੈਕ ਦੇ ਪੁਲ ਦੇ ਥੱਲੋਂ ਨਿਕਲ ਕੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਝਾੜੀਆਂ ਇਹਦੇ ਵਿੱਚੋਂ ਨਿਕਲ ਕੇ ਉਸ ਪੇੜ ਦੇ ਥੱਲੇ ਇਹਨਾਂ ਵੱਲੋਂ ਬੈਠ ਹੁੰਦਾ ਆ, ਇੰਜੈਕਸ਼ਨ ਲਗਾਏ ਜਾਂਦੇ ਆ, ਭੰਗਾਂ ਮੰਦ ਹੁੰਦੀਆਂ, ਭਰੇ ਹੋਏ ਸੂਟੇ ਵੀ ਹੁੰਦੇ ਇਹਨਾਂ ਵੱਲੋਂ। ਸੋ ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਹੈਰਾਨਗੀ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਦਰਿਆ ਜਿਹੜਾ ਹੁਣ ਵਗ ਪਿਆ। ਤੁਹਾਨੂੰ ਦੱਸ ਦਈਏ ਕਿ ਉੱਦਾਂ ਜੇ ਗੱਲ ਕਰੀਏ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਪਰ ਛੇਵਾਂ ਦਰਿਆ ਜਿਹੜਾ ਆ ਉਹ ਚਿੱਟੇ ਦਾ ਇੱਥੇ ਚੱਲ ਪਿਆ ਹੋਇਆ। ਹੈਰਾਨਗੀ ਵਾਲੀ ਗੱਲ ਹੈ ਕਿ ਮੀਡੀਆ ਪਹੁੰਚ ਜਾਂਦੀ ਹੈ, ਆਖਿਰ ਕਿੰਨੀ ਕੁ ਦੇਰ ਤੱਕ ਜਿਹੜਾ ਪ੍ਰਸ਼ਾਸਨ ਇਸ ਤਰ੍ਹਾਂ ਸੁੱਤਾ ਰਹੇਗਾ? ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਖਬਰ ਜਿਹੜੀ ਆ ਸਾਡੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹਦੇ ਵਿੱਚ ਮੁਲਾਜ਼ਮ ਖੁਦ ਖੜਾ ਹੋ ਕੇ ਚਿੱਟਾ ਲਵਾ ਰਿਹਾ ਸੀਗਾ। ਸੋ ਇਸ ਤਰ੍ਹਾਂ ਜਿਹੜੇ ਹਾਲਾਤ ਹੈ ਜਲੰਧਰ ਸ਼ਹਿਰ ਦੇ ਆ। ਸੋ ਇਸ ਜਲੰਧਰ ਸ਼ਹਿਰ ਦੇ ਹਾਲਾਤਾਂ ਦਾ ਆਖਿਰ ਜ਼ਿੰਮੇਵਾਰ ਕੌਣ ਹੈ?
ਦੇ ਦਿਓ ਭਾਈ ਨੰਬਰ ਆਪਣਾ।
ਆਪਾਂ ਹੋਰ ਲਾਉਣਾ ਆਪਾਂ ਸਮਾਨ ਸਮੂਨ ਲਾਉਣਾ ਹਜੇ ਹੋਰ ਕੋਈ?
ਨੰਬਰ ਦਿਓ ਭਾਈ ਆਪਣਾ। ਨਹੀਂ ਨਹੀਂ, ਆਪਾਂ ਤਾਂ ਚੱਲੇ
ਨਹੀਂ
ਨਹੀਂ ਭਾਈ,
ਭਾਈ।
ਭਾਈ, ਚੱਲੇ ਭਾਈ ਸਮਾਨ ਸਮੂਨ ਲੈਣ।
ਚੱਲੇ ਅਸੀਂ ਕੰਮ ਤੇ, ਨੰਬਰ ਦੇ ਕੇ ਜਾਓ ਤੁਸੀਂ ਆਪਣਾ ਭਾਈ।
ਜਦੋਂ ਕੋਈ ਆਊਗਾ ਭਾਈ ਤੁਹਾਨੂੰ ਸੱਦ ਲਾਂਗੇ, ਕੋਈ ਚੱਕਰ ਨਹੀਂ। ਆਪਾਂ ਇੱਥੇ ਹੀ ਹੋਈਦਾ ਭਾਈ।
ਇਹ ਨਿੱਕੀ ਨਿੱਕੀ ਆ ਹਰ ਇੱਕ ਗੱਲ ਇਹ ਤਾਂ ਬਾਜੀ ਨੇ ਸਾਦਾ ਵੀ ਤੁਹਾਡੇ ਕੋਲ
ਤਾਂ ਤਾਂ ਵੀ ਭਾਈ ਨੇ ਦੱਸਤਾ, ਕਹਿੰਦਾ ਭਾਈ ਨੇ ਆਉਣਾ ਵਾ, ਕੋਈ
ਆਣਾ।
ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ।
ਚੱਕਰ
ਸੋ ਲਗਾਤਾਰ ਸ਼ਹਿਰ ਦੇ ਜਲੰਧਰ ਸ਼ਹਿਰ ਦੇ ਵਿੱਚ ਗੱਲ ਕਰੀਏ ਨਸ਼ਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ।
ਨਹੀਂ।
ਤੁਹਾਨੂੰ ਦੱਸ ਦਈਏ ਕਿ ਨਸ਼ੇ ਦੀ ਜਿਹੜੀ ਬਲੀ ਹੈ ਇਹ ਜਲੰਧਰ ਸ਼ਹਿਰ ਦਾ ਜਿਹੜਾ ਜਵਾਨ ਯੂਥ ਹੈ ਉਹ ਚੜ੍ਹ ਰਿਹਾ, ਕੋਈ ਕਿਤੇ ਟੀਕੇ ਲਾ ਰਿਹਾ, ਕੋਈ ਕਿਤੇ ਟੀਕੇ ਲਾ ਰਿਹਾ। ਹੈਰਾਨਗੀ ਵਾਲੀ ਗੱਲ ਹੈ ਕਿ ਜਿਸ ਜਗ੍ਹਾ ਦੇ ਉੱਤੇ ਟੀਕੇ ਲਾ ਰਹੇ ਆ, ਕੱਲ੍ਹ ਨੂੰ ਜੇ ਕੋਈ ਵੱਧ ਨਸ਼ਾ ਕਰਕੇ ਜੇ ਉੱਥੇ ਡਿੱਗ ਜਾਂਦਾ, ਹੋ ਸਕਦਾ ਹੈ ਕਿ ਕੋਈ ਜ਼ਹਿਰੀਲੀ ਚੀਜ਼ ਉਹਨੂੰ ਲੜ ਜਾਵੇ ਉਸ ਵਿਅਕਤੀ ਦੀ ਤੇ ਉਸੇ ਟਾਈਮ ਉੱਥੇ ਜਿਹੜੀ ਹੈ ਮੌਤ ਹੋ ਜੇ। ਸੋ ਸਾਰੇ ਯੂਥ ਨੂੰ ਅਪੀਲ ਹੈ ਕਿ ਜਿਹੜੀ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨਾ ਕਰਨ ਤੇ ਜੇ ਤੁਹਾਡੇ ਆਸੇ-ਪਾਸੇ ਕੋਈ ਇਸ ਤਰ੍ਹਾਂ ਦੀ ਚੀਜ਼ ਹੋ ਰਹੀ ਹੈ ਸੋ ਉਹਨੂੰ ਰੋਕੋ ਜ਼ਰੂਰ, ਕਿਉਂਕਿ ਹੋ ਸਕਦਾ ਕਿ ਸ਼ਾਇਦ ਤੁਹਾਡੇ ਰੋਕਣ ਦੇ ਨਾਲ ਕਿਸੇ ਇੱਕ ਵਿਅਕਤੀ ਦੀ ਭਾਵੇਂ ਜਾਨ ਬਚ ਜੇ। ਸੋ ਅਸੀਂ ਹਮੇਸ਼ਾ ਇਸੇ ਤਰ੍ਹਾਂ ਕੰਮ ਕਰਦੇ ਰਵਾਂਗੇ ਨਸ਼ੇ ਦੇ ਖਿਲਾਫ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਐਕਟਿਵ ਹੋ ਕੇ ਜਿਹੜੀਆਂ ਸਾਰੀਆਂ ਚੀਜ਼ਾਂ ਬੰਦ ਕਰਾਉਂਦਾ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸਏਰਾ ਟੀਵੀ, ਜਲੰਧਰ।